ਪਾਣੀ ਆ ਰਿਹਾ, ਉਹਦੇ ਵਾਸਤੇ ਅਸੀਂ ਕਰ ਰਹੇ ਹਾਂ ਜੀ।
ਕਿੱਥੋਂ ਆ ਰਿਹਾ ਕਾਲਾ ਪਾਣੀ?
ਪਾਣੀ ਆ ਟੈਂਕਾਂ ਤੋਂ ਜੀ, ਕਾਲਾ ਪਾਣੀ ਆਉਣ ਡਿਆ ਵਾ, ਟੈਂਕਾਂ ਦਾ ਪਾਣੀ ਆ। ਹਾਂ, ਕਾਲੀ ਸੁਆਹ ਵੀ ਇਹਨਾਂ ਦੀ ਆਉਂਦੀ ਆ, ਗੰਦਾ ਬਾਲਣ ਬਾਲਦੇ ਆ, ਗੰਦਾ ਇਹ ਕਰ- ਕਰਦੇ ਨੇ। ਅਸੀਂ ਚੌਦਾਂ ਸੋਲਾਂ ਤੋਂ ਇਹ ਕੁਝ ਕਰ ਰਹੇ ਆ, ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਜੇ ਅੱਜ ਇਹ ਕੋਈ ਲੜਕਾ ਆਇਆ ਹੈ ਸੁ- ਸੁਣਵਾਈ ਕਰਨ ਵਾਸਤੇ, ਅਸੀਂ ਉਹਦੇ ਨਾਲ ਖੜੇ ਆ ਤੇ ਇਹ ਹੁਣ ਸਾਨੂੰ ਤੰਗ ਕਰਦੇ ਪਏ ਨੇ। ਕਿਸ ਬੇਸ ਤੇ ਸਾਨੂੰ ਤੰਗ ਕਰਦੇ ਪਏ ਨੇ?
ਡੈਂਗਾ ਵਾਲੇ ਕਹਿ ਰਹੇ ਅਸੀਂ ਰੋਜ਼ਗਾਰ ਦੇ ਰਹੇ ਲੋਕਾਂ ਨੂੰ।
ਕੋਈ ਬਜ਼ੁਰਗ ਯਾਦ ਦੇ ਰਿਹਾ ਤੇ ਸਾਨੂੰ ਨਾਲ ਮਾਰ ਵੀ ਰਹੇ ਆ, ਪਾਣੀ ਕਾਲਾ ਦੇ ਰਹੇ ਆ। ਕਹਿੰਦੇ ਤਾਂ ਮੈਂ ਮਰਦੇ ਜਾਣ ਡਏ ਨੇ।
ਨਾਲੇ ਆ ਦੇਖੋ ਜੀ, ਸਵਾਹ ਦੇਖਣੀ ਹੈ, ਕਾਰ 'ਚ ਦੇਖੋ, ਆ ਕਾਰ ਵਾ, ਕਾਰ ਵੇਖੋ ਨਾ ਪਹਿਲਾਂ।
ਆ ਕਾਰ ਵੇਖੋ ਕੀ ਹਾਲ ਹੈ, ਕਾਲੀ ਸੁਆਹ ਇੰਨੀ ਆਉਣ ਡਈ ਆ ਜਿਹਦਾ ਕੋਈ ਹਿਸਾਬ ਨਹੀਂ।
ਜੇ ਤੁਹਾਨੂੰ ਨਹੀਂ ਯਕੀਨ ਆ ਨਾ, ਤਾਂ ਕਾਰ ਵੇਖ ਲਓ।
ਅਸੀਂ ਕੀ ਕਰੀਏ?
ਬਾਕੀ ਅਸੀਂ ਇਹੀ ਕਹਿ ਸਕਦੇ ਹਾਂ, ਫਿਰ ਤੁਹਾਨੂੰ ਸਬੂਤ ਦੇ ਰਹੇ ਹਾਂ, ਬਿਨਾਂ ਸਬੂਤ ਤੋਂ ਅਸੀਂ ਨਹੀਂ ਇਕੱਠੇ।
ਜੇ ਅੱਜ ਸੁਧਾਰਾ ਇਸ ਤਰ੍ਹਾਂ ਹੈ ਜੀ, ਇੱਥੇ ਅਸੀਂ ਸੋਲਾਂ ਤੋਂ ਕਾਲੀ ਸੁਆਹ, ਗੰਦਾ ਪਾਣੀ ਆਇਆ, ਉਦੋਂ ਤੋਂ ਧਰਨੇ ਲਾ ਰਹੇ ਹਾਂ।
ਜਿਹੜਾ ਜਿਹੜਾ ਤੁਸੀਂ ਅੱਜ ਇਕੱਠੇ ਹੋਏ। ਹੂੰ
ਸਾਡੀ ਕਿਸੇ ਵੀ ਸਰਕਾਰ ਨੇ ਕਦੀ ਵੀ ਨਹੀਂ ਸੁਣੀ। ਅਸੀਂ ਸੋਲਾਂ 'ਚ ਵੀ ਧਰਨੇ ਲਾਏ ਸੀ, ਬਹੁਤ ਕੁਝ ਕੀਤਾ, ਇਹਨਾਂ ਕਿਸੇ ਨੇ ਨਹੀਂ ਸੁਣੀ। ਹੁਣ ਵੀ ਆ ਇੰਨੀ ਕਾਲੀ ਸੁਆਹ ਆ ਰਹੀ ਆ, ਅਸੀਂ ਹਾਰਟ ਦੇ ਮਰੀਜ਼ ਵੀ ਆ, ਕੁਛ ਕੈਂਸਰ ਦੇ ਮਰੀਜ਼ ਵੀ ਆ। ਸਾਡੇ ਇਸ ਗਲੀ ਵਿੱਚ ਵੀ ਤਿੰਨ ਮਰੀਜ਼ ਮਰੇ ਆ, ਉਧਰ ਦੋ ਨੰਬਰ ਵਿੱਚ ਵੀ ਚਾਰ ਪੰਜ ਬੰ- ਬੰਦੇ ਮੈਂ ਇੱਥੇ ਕੈਂਸਰ ਨਾਲ ਮਰੇ ਆ। ਇੱਕ ਬੀਬੀ ਦੀ ਅੱਖ 'ਚ ਪੈ ਗਿਆ ਸੁਆਹ, ਉਹਦੀ ਅੱਖ ਬਾਹਰ ਆ ਗਈ, ਉਹ ਕੈਂਸਰ ਨਾਲ ਮਰ ਗਈ। ਅਸੀਂ ਇੰਨੇ ਔਖੇ ਆ ਕਿ ਇੰਨਾ ਪਾਣੀ ਗੰਦਾ, ਅਸੀਂ ਬਾਹਰ ਨਿਕਲ ਨਹੀਂ ਸਕਦੇ। ਕੱਪੜਾ ਧੋ ਕੇ ਬਾਅਦ ਉਹ ਨਹੀਂ ਸਹੀ, ਉਹ ਵੀ ਕਾਲਾ ਸੁਆਹ ਵਰਗਾ ਹੈ। ਜੋ ਵੀ ਕੁਛ ਕਰੋ ਫੇਰ ਇਹ ਕੀ ਆ।
ਤੁਸੀਂ ਪਹਿਲਾਂ ਕਿਉਂ ਨਹੀਂ ਗੱਲ ਚੱਕੀ ਆਪਣੀ?
ਅਸੀਂ ਜੀ ਦੋ ਹਜ਼ਾਰ ਸੋਲਾਂ ਤੋਂ ਇਹ ਧੱਕੇ ਖਾ ਰਹੇ ਹਾਂ। ਇਹਨਾਂ ਨੇ ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਹੋਣ ਦਿੱਤੀ।
ਤੇ ਤੁਹਾਡੀ ਤੇ ਤੁਹਾਡੀ ਕਿਸੇ ਨੇ ਗੱਲ ਨਹੀਂ ਸੁਣੀ ਕੋਈ, ਕਿਸੇ ਐਮਐਲਏ ਕੋਈ ਵਗੈਰਾ?
ਕਿਸੇ ਨੇ ਨਹੀਂ ਸੁਣੀ, ਨਾ ਕਿਸੇ ਐਮਐਲਏ ਨੇ, ਕਿਸੇ ਨੇ ਵੀ ਨਹੀਂ ਸੁਣੀ ਗੱਲ ਇਹਦੀ।
ਹੂੰ
ਅਸੀਂ ਹੁਣ ਸਾਨੂੰ ਪਤਾ ਲੱਗਾ ਕਿ ਲੱਖਾ ਤੁਰਿਆ ਹੈ ਕਾਲੇ ਪਾਣੀ ਵਾਸਤੇ। ਸਾਨੂੰ ਉਹਨਾਂ ਤੋਂ ਕੋਈ ਮੈਂਬਰ ਇੱਕ ਮਿਲਿਆ, ਉਹਨਾਂ ਨੇ ਗੱਲ ਕੀਤੀ ਤੇ ਅਸੀਂ ਉਹਨਾਂ ਬੀਬੀਆਂ ਨੂੰ ਕਿਹਾ ਵੀ ਅਸੀਂ ਵੀ ਬਹੁਤ ਦੁਖੀ ਹਾਂ। ਤੇ ਅਸੀਂ ਉਹਦੇ ਵਿੱਚ ਕੱਲ ਮੀਟਿੰਗ ਉਹਨਾਂ ਬੀਬੀਆਂ ਨਾਲ ਹੋਈ ਸੀ ਤੇ ਅੱਜ ਸਾਡੀ ਮੀਟਿੰਗ ਹੋਈ ਤੇ ਅੱਜ ਸਾਡੇ ਮੇਰੇ ਘਰ ਪੁਲਿਸ ਆ ਗਈ ਕਿ ਤੂੰ ਮੀਟਿੰਗਾਂ ਕਰਾ ਰਹੀ ਆ, ਲੱਖਾ ਸਿਧਾਣਾ ਤੇਰੇ ਘਰ ਆਇਆ। ਮੇਰੇ ਘਰੋਂ ਲੱਖਾ ਸਿਧਾਣਾ, ਮੈਂ ਵਿਚਾਰੇ ਨੂੰ ਜਾਣਦੀ ਨਹੀਂ, ਬੁੱਝਦੀ ਨਹੀਂ। ਜੇ ਉਹ ਚੋਰ ਆ ਤੇ ਇਹ ਇਹ ਸਾਧ ਨੇ?
ਹੂੰ
ਜੇ ਲੱਖਾ ਸਿਧਾਣਾ ਚੋਰ ਆ, ਇਹ ਸਾਧ ਨੇ? ਇਹ ਕੀ ਕਰ ਰਹੇ ਨੇ? ਗੰਦਾ ਕੂੜਾ ਬਾਲ ਰਹੇ ਨੇ ਡੈਂਗਾਂ ਦੇ ਵਿੱਚ।
ਹੂੰ
ਗੰਦਾ ਕੂੜਾ ਇੰਨਾ ਗੰਦਾ ਬਲਦਾ, ਤੁਹਾਨੂੰ ਕੀ ਦੱਸੀਏ। ਕੂੜਾ ਕਰਕੇ ਜਿਹੜੇ ਹਸਪਤਾਲਾਂ ਦਾ ਗੰਦਾ ਕੂੜਾ ਉਹ ਲਿਆ ਕੇ ਬਾਲ ਰਹੇ ਨੇ।
ਹੂੰ
ਕਈ ਵਾਰੀ ਇਹਨਾਂ ਦੇ ਮਗਰ ਲਾਏ, ਬੜਾ ਕੁਛ ਕੀਤਾ, ਇੱਕ ਸਾਨੂੰ ਕਿਸੇ ਨੂੰ ਸਾਡੀ ਪੇਸ਼ ਹੀ ਨਹੀਂ ਜਾਂਦੇ। ਇਹ ਨੋਟ ਚੜਾ ਦਿੰਦੇ ਆ। ਗੁਲਸ਼ਨ ਰਾਏ ਇੱਥੇ ਆਇਆ ਸੀ ਪਹਿਲੋਂ, ਉਹਨੂੰ ਇਹਨਾਂ ਨੋਟ ਚੜਾਤੇ, ਉਹ ਵੀ ਚਲਾ ਗਿਆ। ਅਫਸਰਾਂ ਨੂੰ ਪੈਸੇ ਦੇ ਦਿੰਦੇ ਤੇ ਕਰੀ ਜਾਂਦੇ।
ਹੂੰ
ਕੱਲ ਤੁਸੀਂ ਇਕੱਠੇ ਹੋ, ਨਾਲ ਇਹਨਾਂ ਸਾਥ ਦੋਗੇ ਜੇ ਕੱਲ ਇਕੱਠੇ ਹੋ?
ਹਾਂ, ਅਸੀਂ ਤਾਂ ਬਿਲਕੁਲ ਦੇਵਾਂਗੇ। ਅਸੀਂ ਸਿਧਾਣੇ ਦਾ ਹੁਣ ਨਾਲ ਆ, ਅੱਗੇ ਸਾਨੂੰ ਸਾਨੂੰ ਪਤਾ ਨਹੀਂ ਸੀ ਸਿਧਾਣੇ ਦਾ, ਹੁਣ ਅਸੀਂ ਉਹਦੇ ਨਾਲ ਆ ਸਿਧਾਣੇ ਦੇ।
ਤੇ ਬਿਮਾਰ ਕਿੰਨੇ ਕੁ ਲੋਕ ਹੋ ਰਹੇ ਆ ਜੀ?
ਬਿਮਾਰ ਬਹੁਤ ਸਾਰੇ ਆ ਜੀ। ਇੱਕ ਕਿਸੇ ਘਰ ਚੋਂ ਇੱਕ ਮਰੀਜ਼ ਨੇ- ਹੋਊ ਜਿਹੜਾ ਬੰਦਾ ਚੰਗਾ ਹੋਊ, ਬਾਕੀ ਸਾਰੇ ਹੀ ਮਰੀਜ਼ ਨੇ।
ਕਾਹਦੇ?
ਕੋਈ ਕੈਂਸਰ ਦਾ ਹੈ, ਕੋਈ ਹਾਰਟ ਦਾ ਹੈ, ਕੋਈ ਆ ਆਪਣੇ ਸਾਹ ਦੀ ਪ੍ਰੋਬਲਮ ਆ, ਕਿਸੇ ਨੂੰ ਟੀਬੀ ਆ, ਕੋਈ ਕੋਈ ਨਹੀਂ ਕਿ ਵੀ ਕੋਈ ਚੰਗਾ ਹੋਊਗਾ।
ਸਾਹ ਦੀ ਪ੍ਰੋਬਲਮ।
ਹਾਂਜੀ, ਉਹ ਪੁੱਛਦੇ ਵੀ ਸਿਧਾਣਾ ਤੇ ਅ, ਤੁਹਾਡੇ ਘਰ ਸਿਧਾਣਾ ਹੈ, ਤੁਸੀਂ ਅ, ਕੀਤੀ ਆ ਮੀਟਿੰਗ ਕੀਤੀ ਆ?
ਤੇ ਉਹ ਕੀ
ਮੈਂ ਕਿਹਾ ਸਿਧਾਣਾ ਨਹੀਂ ਆਇਆ। ਸ- ਇੱਕ ਬੀਬੀ ਸਾਨੂੰ ਮਿਲੀ ਸੀ, ਉਹਨਾਂ ਬੀਬੀਆਂ ਦੇ ਨਾਲ ਰਲ ਕੇ ਅਸੀਂ ਬੀਬੀਆਂ ਨੇ ਮੀਟਿੰਗ ਕੀਤੀ ਆ ਵੀ ਅਸੀਂ ਵੀ ਨਾਲ ਖੜੇ ਆ ਸਿਧਾਣੇ ਦੇ।
ਹਾਂਜੀ।
ਕੀ ਨਾਮ ਹੈ ਭਾਜੀ?
ਰਣਜੀਤ ਸਿੰਘ ਨਾਮ ਹੈ ਮੇਰਾ।
ਜੀ।
ਇਹ ਸਨੋ ਜਿਹੜੀ ਹੈ ਆਦਮੀ ਹੈ, ਇਹ ਧੁੰਦ ਬੜੀ ਬਹੁਤ ਰਾਖੀ ਜਿਹੜੀ ਆ ਇੰਨੀ ਜ਼ਿਆਦਾ ਹੈ। ਰਾਤੀ ਅਸੀਂ ਸੌਂਦੇ ਹਾਂ ਬਾਹਰ, ਕਦੇ ਸੋ ਜਾਂਦੇ ਹਾਂ ਇੱਕ ਵਾਰੀ ਤਾਂ ਸਵੇਰੇ ਇੰਨੀ ਕਾਲਕ ਪਈ ਹੁੰਦੀ ਹੈ ਕਿ ਬਹੁਤ ਜ਼ਿਆਦਾ। ਔਰ ਬੱਚੇ ਜਿਹੜੇ ਚੱਲਦੇ ਆ, ਉੜਦੀ ਮੂੰਹ ਵਿੱਚ ਜਾਂਦੀ ਆ, ਇਹ ਬਹੁਤ ਦਿੱਕਤ ਕਰਦੀ ਆ ਸਾਹ ਲੈਣ ਨੂੰ, ਸਾਹ ਨਹੀਂ ਆਉਂਦਾ ਕਈ ਕਈ ਵਾਰੀ। ਮੇਰੇ ਬਹੁਤ ਜ਼ਿਆਦਾ ਸਨੋ ਆਈ ਹੈ ਦਿੱਕਤ।
ਤੇ ਤੇ ਕਿੰਨੀ ਦੇਰ ਤੋਂ ਪ੍ਰੋਬਲਮ ਆ ਰਹੀ ਹੈ ਤੁਹਾਨੂੰ?
ਇਹ ਹੋ ਗਿਆ ਕਾਫੀ ਟਾਈਮ ਹੋ ਗਿਆ।
ਬਹੁਤ ਚਿਰ ਹੋ ਗਿਆ, ਬਹੁਤ ਚਿਰ ਦੀ ਆ ਰਹੀ ਹੈ।
ਬਹੁਤ ਸਾਲ ਹੋ ਇਹਨੂੰ, ਮੇਰੇ ਖਿਆਲ ਅੱਠ ਦਸ ਸਾਲ ਹੋ ਗਏ ਇਹਨੂੰ।
ਹੂੰ, ਤੇ ਕੋਈ ਕਿਤੇ ਗੱਲ ਗੁੱਲ ਨਹੀਂ ਕੀਤੀ ਕਿਤੇ ਐਮਐਲਏ ਸਾਹਿਬ?
ਗੱਲ ਕਰਦੇ ਆ, ਉਹ ਸਾਨੂੰ ਆਸ਼ਵਾਸਨ ਦਿੰਦੇ ਆ ਕਿ ਕਰਵਾ ਦਿਆਂਗੇ, ਹੋ ਜਾਏਗਾ, ਫਿਰ ਚੁੱਪ ਕਰਕੇ ਬਹਿ ਜਾਂਦੇ ਆ। ਪਤਾ ਨਹੀਂ ਉਹਨਾਂ ਨੂੰ ਪੈਸੇ ਮਿਲਦੇ ਆ ਕੀ ਆ, ਤੇ ਪੈਸੇ ਲੈ ਕੇ ਚੁੱਪ ਕਰ ਜਾਂਦੇ ਆ।
ਹਾਂ। ਹੂੰ
ਕੋਈ ਅਧਿਕਾਰੀ ਵੱਡਾ ਆਂਦਾ, ਉਹਨੂੰ ਚੁੱਪ ਕਰਾ ਦਿੰਦੇ ਆ, ਬਸ ਇਹੀ ਗੱਲ।
ਹੂੰ ਤੇ ਤੇ ਅੱਜ ਤੁਹਾਨੂੰ ਕੀ ਇੱਥੇ ਕਾਰਨ ਹੋਇਆ ਜਿਹੜਾ ਅੱਜ ਤੁਹਾਨੂੰ ਇੱਥੇ ਬਹਿਣਾ ਪਿਆ ਇੱਥੇ?
ਸਾਨੂੰ ਆਸ਼ਵਾਸਨ ਦਿੰਦੇ ਆ ਕਿ ਹੋ ਜਾਏਗਾ। ਇਹੀ ਕਾਰਨ ਹੈ ਕਿ ਇੱਕ ਤਾਂ ਪਾਣੀ ਜਿਹੜਾ ਬਹੁਤ ਹੀ ਗੰਦਾ ਆ ਰਿਹਾ ਹੈ, ਟੂਟੀ ਦਾ ਕਾਲਾ ਪਾਣੀ ਆ ਰਿਹਾ ਹੈ, ਉਸ ਕਰਕੇ ਜ਼ਿਆਦਾ ਬੱਚੇ ਬਿਮਾਰ ਹੋ ਰਹੇ ਨੇ।
ਹੂੰ ਹੂੰ ਹੂੰ
ਅਸੀਂ ਆਪ ਬੱਚੇ ਕੀ ਸ- ਵੱਡੇ ਜਿਹੜੇ ਨੇ ਉਹ ਵੀ ਬਿਮਾਰ ਹੋ ਰਹੇ ਨੇ।
ਹੂੰ
ਹੁਣ ਦੇਖੋ ਤੁਸੀਂ ਕੀ ਹਾਲ ਆ, ਕੱਪੜੇ ਅਸੀਂ ਸੁਕਾਉਂਦੇ ਹਾਂ, ਇੰਨੀ ਸੁਆਹ ਆਉਂਦੀ ਹੈ ਬਹੁਤ ਜ਼ਿਆਦਾ, ਤੇ ਸਾਰੀ ਦਿੱਕਤਾਂ ਹੀ ਨੇ।
ਹੂੰ ਹੂੰ
ਕਾਲਾ ਨਹੀਂ ਨਹੀਂ ਨਹੀਂ, ਨਾਲ ਤੋਂ ਭਾਈ ਜੋ ਸੱਚ ਨਾਲ ਖੜਾ ਹੋਏਗਾ, ਉਹ ਸੱਚ ਨਾਲ ਸਾਡਾ ਉਹ ਸਾਥ ਦੇ ਰਿਹਾ ਉਹ, ਤੇ ਅਸੀਂ ਉਹਦੇ ਨਾਲ ਹੀ ਹਾਂ, ਹਨਾ, ਕਿਉਂਕਿ ਉਹ ਸਾਡੀ ਸੁਣ ਰਿਹਾ ਗੱਲ, ਹੋਰ ਤਾਂ ਕੋਈ ਸੁਣ ਹੀ ਨਹੀਂ ਰਿਹਾ ਗੱਲ। ਤੇ ਉਹ ਆਏਗਾ, ਉਹਦਾ ਉਹਦਾ welcome ਆ, ਅਸੀਂ ਉਹਦੇ ਨਾਲ ਖੜਾਂਗੇ। ਯਦੀ ਉਹ ਸਾਡੇ ਹੱਕ ਦੀ ਗੱਲ ਕਰੇਗਾ ਤਾਂ ਜਾਇਜ਼ ਆ, ਹਨਾ।
ਠੀਕ।
ਓਕੇ।